ਪਾਪ ਦੁਨੀਆ ਦੇ ਉੱਤੇ ਵੱਧ ਜਾਣਾ। ਛੋੜ ਜਾਏਗੀ ਇਸਤਰੀ ਆਪਣੇ ਪਤੀ ਕਾ ਸਾਥ। ਆਪਾਂ ਹੁਣ ਦੇਖਦੇ ਹਾਂ, ਨੇਤਾ ਪ੍ਰਤੀ ਖਬਰਾਂ ਆਉਂਦੀਆਂ ਨੇ। ਇੱਥੇ ਮੋਗੇ ਦੇ ਕੋਲ ਇੱਕ ਪਿੰਡ ਦੇ ਵਿੱਚ, ਮੁਕਤਸਰ ਸਾਹਿਬ ਦੇ ਇਲਾਕੇ ਦੇ ਵਿੱਚ ਇੱਕ ਔਰਤ ਨੇ ਆਪਣੇ ਟੱਬਰ ਨੂੰ ਆਟੇ 'ਚ ਜ਼ਹਿਰ ਗੁੰਨ ਕੇ ਦੇ ਦਿੱਤੀ। ਕਿਤੇ ਇੱਧਰ ਬਾਹਰ ਹਿੰਦੁਸਤਾਨ ਦੇ ਵਿੱਚ ਕੋਈ ਇੱਕ ਲੱਖਾਂ ਬੰਦੇ ਮਰ ਰਹੇ ਨੇ ਔਰ ਕਿੰਨੀਆਂ ਚਾਂਸ ਮੂਹਰੇ ਆ ਆ ਚੁੱਕੇ ਨੇ ਵੀ ਪਤਨੀਆਂ ਨੇ ਆਪਣੇ ਪਤੀਆਂ ਨੂੰ ਮਾਰ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਸਤਰੀ ਨੇ ਤਾਂ ਬੰਦੇ ਨੂੰ ਛੱਡ ਜਾਣਾ ਨਿਰਧਨ ਦੇਖ ਕੇ, ਔਰ ਕਾਮ ਦਾ ਬਹੁਤ ਵੱਡਾ ਪ੍ਰਭਾਵ ਹੋ ਜਾਣਾ, ਕਿਸੇ ਦੀ ਇਸਤਰੀ ਨਹੀਂ ਬਚੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਰੱਬ ਦਾ ਨਾਮ ਲਵੇਗਾ ਨਾ ਪਤੀ ਪਤਨੀ ਦੋਏ, ਉਹੀ ਬਚਣਗੇ। ਬਾਕੀ ਮਹਾਰਾਜ ਕਹਿੰਦੇ ਭਾਈ ਇਹ ਇਸਤਰੀ ਔਰ ਪਤੀ ਦਾ ਰਿਸ਼ਤਾ ਵੀ ਖਤਮ ਹੋ ਜਾਣਾ, ਕਿਉਂਕਿ ਦੁਨੀਆ ਦੇ ਉੱਤੇ ਸਭ ਤੋਂ ਨੇੜਲਾ ਰਿਸ਼ਤਾ ਮੰਨਿਆ ਗਿਆ, ਪਰ ਇਹੀ ਇੱਕ ਗਰਕ ਹੋ ਜਾਣਾ, ਦੁਨੀਆ ਵਿਆਹ ਕਰਾਉਣ ਤੋਂ ਡਰੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਸੇ ਪਤਨੀ ਨੇ ਕਿਸੇ ਪਤੀ ਦਾ ਸਾਥ ਨਹੀਂ ਦੇਣਾ, ਹਰੇਕ ਬੰਦਾ ਆਪਣੀ ਜਾਨ ਆਪਣੀ ਰੋਟੀ ਦੇ ਪਿੱਛੇ ਭੱਜੇਗਾ। ਜ਼ਹਿਰ ਦੇਗੀ ਪੁੱਤਰ ਕੋ ਮਾਤਾ ਆਪਣੇ ਹਾਥ, ਆਪਣੇ ਹੱਥ ਨਾਲ ਮਾਂ ਆਪਣੇ ਪੁੱਤ ਨੂੰ ਜ਼ਹਿਰ ਦਊਗੀ, ਆਪਣੇ ਹੱਥ ਨਾਲ ਮਾਰੇਗੀ। ਇਹ ਹੁਣ ਮਾਰ ਵੀ ਰਹੀਆਂ ਨੇ ਮਾਵਾਂ। ਇੱਕ ਛਪੰਜਾ ਸਾਲ ਦੇ ਬਾਪ ਨੇ ਚੌਵੀ ਸਾਲ ਦੀ ਕੁੜੀ ਨਾਲ ਵਿਆਹ ਕਰਾ ਲਿਆ ਮੱਧ ਪ੍ਰਦੇਸ਼ ਦੇ ਵਿੱਚ। ਇਹੋ ਜਿਹੀਆਂ ਘਟਨਾਵਾਂ ਨਿਕਲ ਨਿਕਲ ਕੇ ਮੂਹਰੇ ਆ ਰਹੀਆਂ ਨੇ। ਕਲਿਯੁਗ ਦਾ ਪੂਰਾ ਪੂਰੇ ਚਰਮ ਦੇ ਉੱਤੇ ਹਜੇ ਲੋਕ ਕਹਿੰਦੇ ਸੌ ਸਾਖੀ ਸੱਚ ਨਹੀਂ ਹੋਣੀ। ਇੱਕ ਇੱਕ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਸੱਚ ਹੋ ਕੇ ਰਹਿਣਾ। ਪਿਤਾ ਤਿਆਗੇ ਪੁੱਤਰ ਕੋ, ਪੁੱਤਰ ਤਿਆਗੇ ਬਾਪ, ਅਰ ਬਾਪ ਨੇ ਪੁੱਤ ਮਾਰਨਾ, ਪੁੱਤ ਨੇ ਬਾਪ ਮਾਰਨਾ। ਜ਼ਮੀਨਾਂ ਜਾਇਦਾਦਾਂ ਪਿੱਛੇ ਕਿੰਨੇ ਵੱਢ ਟੁੱਕ ਹੋਣੇ ਆ ਦੁਨੀਆ ਦੇ ਉੱਤੇ, ਔਰ ਪਾਪਾਂ ਨੂੰ ਦੇਖ ਕੇ ਦੁਨੀਆ ਤਰਾਹ ਤਰਾਹ ਕਰੇਗੀ, ਮਹਾਰਾਜ ਨੂੰ ਹੱਥ ਅੱਡੇਗੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹੜੇ ਲੋਕਾਂ ਨੇ ਸਾਰੀ ਉਮਰ ਪਿੱਠ ਦੇ ਕੇ ਰੱਖੀ ਹੈ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਕਿਰੀ ਨੂੰ ਮੁੱਖ ਵੀ ਨਹੀਂ ਕਰਨਾ। ਇਸ ਕਰਕੇ ਭਾਈ ਪਰਮੇਸ਼ਰ ਦੇ ਆਸਰੇ ਨੂੰ ਤੱਕਿਆ ਕਰੋ, ਜਾ ਕੇ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਨੂੰ ਨਮਸਕਾਰ ਕਰਿਆ ਕਰੋ, ਤਾਂ ਕਿ ਆਪਾਂ ਐਸੇ ਕਲਯੁਗ ਤੋਂ ਪ੍ਰਭਾਵ ਤੋਂ ਬਚ ਸਕੀਏ। ਐਸਾ ਹੋਏ ਹੋਇਆ ਨਾ ਹੋਏਗਾ ਦੁਨੀਆ ਭਰ ਮੇ ਪਾਪ, ਸੁੰਦਰ ਮੰਦਰ ਛੋੜ ਕਰ ਹੋਏਗੇ ਜੰਗਲ ਵਾਸ। ਮਹਾਰਾਜ ਕਹਿੰਦੇ ਇਹੋ ਜਿਹੇ ਪਾਪ ਵਧਣੇ ਨੇ ਨਾ, ਬਾਪ ਧੀ ਦਾ ਰਿਸ਼ਤਾ ਖਤਮ, ਪੁੱਤ ਮਾਂ ਦਾ ਰਿਸ਼ਤਾ ਖਤਮ। ਇੱਕ ਭਾਈ ਭੈਣ ਨੇ ਵਿਆਹ ਕਰਾ ਲਿਆ, ਇੱਕ ਪੰਦਰਾਂ ਸਾਲ ਦਾ ਚੌਦਾਂ ਸਾਲ ਦਾ ਭੈਣ ਭਾਈ ਰਿਲੇਸ਼ਨ 'ਚ ਰਹਿ ਰਹੇ ਸੀ। ਬੁਰੀ ਹਾਲਤ ਇਸ ਦੁਨੀਆ ਦੇ ਉੱਤੇ ਰਿਸ਼ਤਿਆਂ ਦੀ ਹੋ ਚੁੱਕੀ ਹੈ। ਮਹਾਰਾਜ ਕਹਿੰਦੇ ਭਾਈ ਕਿਸੇ ਬੰਦੇ ਨੇ ਵੀ ਦੁਨੀਆ ਦੇ ਇਸ ਪਾਪਾਂ ਤੋਂ ਨਹੀਂ ਬਚਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੰਨੇ ਸੋਹਣੇ ਘਰ ਆਪਾਂ ਨੇ ਟਾਈਲਾਂ ਲਾ ਕੇ ਸੋਹਣੇ ਰੰਗ ਕਰਾਏ ਨੇ, ਵਿੱਚ ਇੰਨਾ ਮਹਿੰਗਾ ਫਰਨੀਚਰ ਰੱਖਿਆ, ਮਹਾਰਾਜ ਕਹਿੰਦੇ ਸਾਰੇ ਹੀ ਛੱਡ ਕੇ ਨਾ ਲੋਕ ਜੰਗਲਾਂ ਦੇ ਵੱਲ ਨੂੰ ਰੁੱਖ ਕਰਨਗੇ, ਜੰਗਲਾਂ ਦੇ ਵਿੱਚ ਜਾ ਕੇ ਰਹਿਣਗੇ, ਕਿਉਂਕਿ ਵੱਡੇ ਵੱਡੇ ਪਰਮਾਣੂ ਬੰਬ ਇੱਥੇ ਵੱਜਣੇ ਨੇ।